ਉਹ ਛੋਟ
ਤੇ ਬਾਈ ਜੀ ਧੰਨਵਾਦ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ। ਮੇਰੇ ਕੋਲ ਪਹੁੰਚਿਆ ਅੱਜ ਬਾਈ ਪੁੰਨਾਵਾਲ ਤੋਂ, ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕਰਮਜੀਤ ਸਿੰਘ। ਪੁੰਨਾਵਾਲ ਮੰਡੀ ਲਵਾਉਣ ਲੱਗਿਆ ਨਵੀਂ, ਜਿਨ੍ਹਾਂ ਨੂੰ ਕਿ ਹੁਣ ਚੌਥੀ ਮੰਡੀ ਲਵਾਉਂਦਿਆਂ ਨੂੰ ਹੋ ਗਿਆ। ਤੇ ਬਹੁਤ ਵਧੀਆ ਮੰਡੀ ਹੈ, ਬਹੁਤ ਵਧੀਆ ਇੰਤਜ਼ਾਮ ਹੈ। ਤੇ ਇੱਥੋਂ ਆਪਣੇ ਲੱਡੇ ਤੋਂ ਜਾ ਕੇ ਗਾਹਾਂ ਸਿੱਧਾ ਸੂਏ ਦੇ ਲਵੇ ਸੜਕ ਜਾਂਦੀ ਹੈ ਜੀ ਪੁੰਨਾਵਾਲ ਨੂੰ, ਸਿੱਧੀ ਲੋਕੇਸ਼ਨ ਦੀ ਹੈ, ਕੋਈ ਪੁੱਛਣ ਦੀ ਰਸਤਾ ਨਹੀਂ ਲੋੜ।
ਪੁੰਨਾਵਾਲ ਨੂੰ।
ਤੇ ਬਾਈ ਦਾ ਪਿੰਡ ਟੱਪ ਕੇ ਆਲੇ ਦੁਆਲੇ ਦੀ ਖੇਤ ਦੇ ਵਿੱਚ ਮੰਡੀ ਆ, ਕੋਈ ਸਾਰੇ ਅੱਧਾ ਕਿਲੋਮੀਟਰ ਤੇ।
ਬਿਲਕੁਲ।
ਤੇ ਬਹੁਤ ਵਧੀਆ ਬਾਈ ਦਾ ਪ੍ਰਬੰਧ, ਰੋਟੀ ਟੁੱਕ ਦਾ ਉੱਥੇ ਮੋਟਰ ਤੇ ਖੇਤ ਦੇ ਵਿੱਚ, ਪਾਣੀ ਠੰਡਾ ਤੇ ਤੂਤ ਦੀ ਤੇ ਬੇਰੀ ਦੀ ਛਾਂ ਤੇ ਤੀਲੂਆਂ ਦੇ ਕਾਨਿਆਂ ਦੀ ਛਾਂ ਵੀ ਹੈ, ਛੰਡਾਂ ਦੀ ਬਣਾਈ ਹੋਈ, ਬਹੁਤ ਵਧੀਆ। ਤੇ ਬਾਈ ਲਵੇ 12-1 ਵਜੇ ਬਹੁਤ ਟੌਪ ਕੁਆਲਿਟੀ ਪਿੰਡਾਂ ਦੇ ਮਾਲ ਪਹੁੰਚਦੇ ਨੇ, ਜਿਹੜੇ ਕਿ ਪਾਲੀ ਆਪਣੇ ਆ ਜਿਹੜੀ ਟੰਡੀਆਂ ਲੈ ਲੈ ਕੇ ਆਉਂਦੇ ਨੇ। ਤੇ ਕੁਛ ਮੇਰੇ ਬਾਈ ਆ ਬਾਗੜੀ ਗੱਡੀਆਂ ਵਾਲੇ ਵੀ ਪਹੁੰਚਦੇ ਨੇ। ਵੀ ਧੰਨਵਾਦ ਸਾਰੇ ਵੀਰਾਂ ਦੇ, ਵਪਾਰੀਆਂ ਦੇ ਤੇ ਵੇਚਣ ਵਾਲਿਆਂ ਦੇ। ਬਾਈ ਦੀ ਮੰਡੀ ਹਰ ਐਤਵਾਰ ਦੀ ਤਰ੍ਹਾਂ ਭਰਦੀ ਆ, ਹਰ ਐਤਵਾਰ। ਵੀ ਵੱਧ ਤੋਂ ਵੱਧ ਪਹੁੰਚੋ ਤੇ ਬਾਈ ਤੋਂ ਕਾਰਡ ਲੈ ਕੇ ਜਾਓ ਜਿਨ੍ਹਾਂ ਬਾਈਆਂ ਨੂੰ ਜ਼ਰੂਰਤ ਹੈ।
ਜੋ ਕਰ ਮੇਰੇ ਪੁੰਨਾ
ਆਪਣੇ ਐਤਵਾਰ ਨੂੰ ਜ਼ਰੂਰ ਪਹੁੰਚਿਓ।
ਜਾਵਾਂਗੇ ਜਾਵਾਂਗੇ।
ਤੇ ਸਮਾਂ ਲੱਗਿਆ ਮੈਂ ਤੇ ਮਿੱਠੂ ਵੀ ਜ਼ਰੂਰ ਪਹੁੰਚਾਂਗੇ, ਨਹੀਂ ਸਾਡੇ ਚੋਂ ਇੱਕ ਜਣਾ ਜ਼ਰੂਰ ਪਹੁੰਚੂ। ਜੇ ਇੱਕ ਨੂੰ ਸਾਨੂੰ ਹੋਰ ਮੰਡੀ ਦਾ ਆਰਡਰ ਆ ਗਿਆ ਤਾਂ ਇੱਕ ਇਹਦੀ ਮੰਡੀ ਤੇ ਹਾਜ਼ਰ ਲਵਾਵਾਂ, ਮੈਂ ਲਵਾਵਾਂ ਚਾਹੇ ਮਿੱਠੂ ਲਵਾਵੇ, ਕਿਉਂ ਵੰਡ ਚੁੰਡ ਕੇ ਸਾਰਿਆਂ ਦਾ ਕੰਮ ਕਰਨਾ ਪੈਂਦਾ ਸਾਨੂੰ।
ਸਾਨੂੰ ਨਾਲ ਹੀ ਲੈ ਚੱਲੇ ਮੈਨੂੰ ਤੇ
ਆ ਜਾ ਬਈ ਮਿੱਠੂ।
ਹਾਂਜੀ ਹਾਂ।
ਆ ਜਾ ਵੀ ਬੋਲ ਕੋਈ ਇਹਨਾਂ ਬਾਈਆਂ ਬਾਰੇ ਬੋਲ,
ਕਿੱਥੇ ਆ ਵੀ ਬੀਬੀ ਭੂਆ ਨੇ ਫੋਟੋ।
ਨਾ ਨਾ, ਦੋ ਮੁੰਡੇ ਗਿਆ ਬਾਈਆਂ ਦਾ ਤੇ ਬੰਦੇ ਵਧੇ ਨੇ, ਉੱਥੇ ਖਾਣ ਪੀਣ ਵੱਲੋਂ ਪੂਰਾ ਫੁੱਲ ਹੈ।
ਪੁੰਨਾ ਵਾਲ ਤੋਂ
ਜਾਂਦੀ ਜਿਹੜੇ ਲਵੇ ਵਾਲੇ ਬੰਦੇ ਨੇ ਉਹ ਆ ਜਾਂਦੇ ਨੇ ਦੂਰੋਂ, ਕਾਹੇ ਘੱਟ ਆਉਂਦੇ ਥੋੜੇ ਜਿਹੇ ਆ, ਹਜੇ ਚੌਂ ਚ ਉਲਝੇ ਹੋਏ ਨੇ।
ਉਹ ਵੀ ਆਉਣ ਲੱਗ ਜਾਣਗੇ ਚੌਲਾਂ 'ਚ।
ਅਜੇ ਚੌਲਾ ਚੁਲ ਜੋ ਹੈ।
ਇੱਕ ਦਿਨ ਮੀਂਹ ਪੈ ਗਿਆ ਸੀਗਾ।
ਕੋਈ ਨਹੀਂ, ਉਹ ਤਾਂ ਚਲੋ ਮੀਂਹ ਕਣੀ ਤਾਂ ਪੈਣਾ ਹੀ ਹੈ, ਸਮਾਂ ਮੀਂਹ ਦਾ।
ਬਾਕੀ ਦਾ ਭਾਈ
ਆਈ ਫੜ ਆਈ ਦਾ
ਬਾਕੀ ਬੰਦਾ ਚੰਗਾ ਹੈ ਬਾਈ ਲਵੇ। ਮੈਂ ਇੱਕ ਦਿਨ 2 ਘੰਟੇ ਹੀ ਖੜਿਆ ਸੀ, ਇੱਕ ਦਿਨ 2 ਘੰਟੇ ਕੋਈ ਮੈਨੂੰ ਮਜਬੂਰੀ ਪੈ ਗਈ, ਫਿਰ ਮੈਂ ਵਗ ਗਿਆ ਸੀ। ਬਾਈ ਚੰਗਾ ਹੈ, ਬੰਦੇ ਦੀ ਟੀਮ ਹੈ ਜਿਹੜੀ, ਇਹਦੀ ਟੀਮ ਵੀ ਸਾਰੀ ਵਧੀਆ ਨਾਲ ਦੀ, ਸਾਰੇ ਵਧੀਆ
ਨਾ ਵਧੀਆ ਬੰਦੇ ਨੇ ਯਾਰ, ਪੂਰੇ ਵਧੀਆ
ਬੰਦੇ ਵਧੀਆ ਨੇ ਜੀ,
ਨੇ।
ਵਧੀਆ ਨੇ।
ਚਾਹ ਪਾਣੀ ਦਾ ਸਾਰੇ ਕੋਈ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਲੰਗਰ ਪਾਣੀ ਦਾ।
ਹਾਂ, ਜੋ ਇਹਦੇ ਨਾਲ ਦੇ ਵਰਕਰ ਨੇ, ਟੀਮ ਦੇ ਮੈਂਬਰ ਨੇ, ਇਹਦੀ ਮੰਡੀ ਦੇ ਸਾਰਾ ਸਮਾਜ ਬਹੁਤ ਚੰਗਾ ਬੰਦਾ ਹੈ।
ਜਦ ਉਹਦੇ ਹੁਣ ਜੀ ਮਾਗਲੀ ਮੰਗਲੀ ਮੰਡੀ ਵਾਲੇ ਥੋੜੇ ਵਧੀਆ ਹੋ ਗਏ।
ਵਧੀਆ ਸਾਧਨ ਦਿੰਦੇ ਨੇ ਜੀ, ਵਧੀਆ ਬੋਲਬਾਣੀ ਹੈ ਜੀ।
ਨਹੀਂ ਬੰਦੇ ਨਰਮ ਨੇ ਵੀ ਆਪਾਂ ਇਹੋ ਜਿਹੇ ਬੰਦਿਆਂ ਨੂੰ, ਆਪਾਂ ਵੀਰੇ ਇਹੋ ਜਿਹੇ ਬੰਦਿਆਂ ਨੂੰ ਚੜਾਈਏ, ਪਹਿਲਿਆਂ ਦਾ ਕੰਮ ਵੀ ਚੱਲ
ਹਾਂ, ਇੱਜ਼ਤ ਕਰਦੇ ਨੇ ਬਾਈ ਆ। ਹਾਂ
ਕਾਂਜੜੇ ਕੋਲੇ
ਰਿਹਾ ਤੇ ਇਹਨਾਂ ਦਾ ਵੀ ਚਲਾਈਏ, ਕਿ ਇਹਨਾਂ ਨੂੰ ਆਪਣੇ ਬਰੋਬਰ ਨਾਲ ਲੈ ਕੇ ਆਈਏ, ਬਰੋਬਰ ਕਰੀਏ ਆਪਣੇ ਭਰਾਵਾਂ ਨੂੰ।
ਹਾਂ, ਇਹਨਾਂ ਦਾ ਵੀ ਚਲਾਈਏ ਜੀ। ਹਾਂ ਜੀ ਹਾਂ, ਬਰੋਬਰ ਨਾਲ। ਹਾਂ, ਬਰੋਬਰ ਕਰੀਏ।
ਧੰਨਵਾਦ ਜੀ ਸਾਰਿਆਂ ਨੂੰ, ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਦੋ ਚਾਰ ਗੱਲਾਂ ਸਾਡੇ ਮਿੱਠੂ ਜੀ ਤੋਂ ਪੁੱਛਦੇ ਹਾਂ।
ਨਾ ਆਪਾਂ ਦੱਸ ਕਰ ਵੀ ਆਪਾਂ ਤਾਂ ਮੰਡੀ ਦੋ ਬਣਾਉਣੇ ਲਾਈਆਂ ਨੇ, ਵਧੀਆ ਕੰਮਾਂ ਵਿਚਾਰਿਆਂ ਦਾ, ਇਮਾਨਦਾਰ ਬੰਦੇ ਨੇ। ਜੇ ਕਹਿੰਦੇ ਵੀ ਬਾਹਰੋਂ ਪਾਰਟੀ ਆ ਗਈ ਉਹਨੂੰ ਚੱਲਾਂਗੇ ਵੀ।
ਉਹ ਵੀ ਸਾਂਭਾਂਗੇ।
ਆਪਾਂ ਲਾਲਚ ਦੀ ਤੱਕੜੀ 'ਚ ਨਹੀਂ ਤੁਲਣਾ, ਬਾਈ 2 ਰੁਪਏ ਦੇਊ ਠੀਕ ਹੈ, ਨਹੀਂ ਦੇਊ ਨਾ ਸਹੀ, ਮੰਡੀ ਤੇ ਜ਼ਰੂਰ ਜਾਇਆ ਕਰ ਜਦ ਤੈਨੂੰ ਟਾਈਮ ਹੈ,
ਹਾਂ, ਮੈਂ ਕਿਹਾ ਦੋ ਮਿੰਟ ਮੰਡੀ ਗਿਆ
ਬਿਲਕੁਲ।
ਵਿਹਲਾ ਘਰੇ ਨਾ ਰਹੀਂ।
ਯਾਰ, 2 ਮਿੰਟ ਜਾ ਕੇ ਆਇਆ
ਨਾ ਦੋ ਮੰਡੀਆਂ ਲਾ ਕੇ ਆਇਆ ਬਾਈ ਤੂੰ,
ਹਾਂ
ਮੈਂ,
ਤੂੰ ਵੀ ਜਾ ਕੇ ਆਇਆ ਬਾਈ।
ਹਾਂ, ਮੈਂ ਵੀ ਆਉਂਗਾ, ਕੋਈ ਨਹੀਂ,
ਬਾਕੀ ਇਹ ਤਰਸੇਮ ਵੀ ਜਾਵੇ ਬਾਈ,
ਕਿਤੇ ਡੱਕਾ ਬੂ ਹੋ ਯਾਰ।
ਤਰਸੇਮ ਨੂੰ ਲੈ ਕੇ ਜਾਵਾਂਗੇ ਬਾਈ ਨੂੰ, ਕਿਉਂਕਿ ਕੋਈ ਗੱਲ ਨਹੀਂ, ਜ਼ਰੂਰ ਲੈ ਕੇ ਚੱਲਾਂਗੇ
ਇਹ ਵੀ ਜਾਣਾ ਚਾਹੀਦਾ।
ਯਾਰ ਜਿੱਦਾਂ ਕੋਈ ਡੱਕਾ ਹੋਊ ਫੋਨ ਕਰਾ ਦੇ ਆਈ।
ਤਰਸੇਮ ਨੂੰ। ਪੁੰਨਾਵਾਲ ਲਵੀ ਆ ਧੂਰੀ ਦੇ, ਤੇ ਕੋਈ ਗੱਲ ਨਹੀਂ, ਚਾਹੇ ਜਾਂ ਬਾਈ ਦੇ ਸੇਵਾ ਕੋਈ ਹੋਈ ਜੀ ਕਰਾਵਾਂਗੇ ਆਪਾਂ ਤੇਰੀ।
ਹਾਂ, ਆ ਉਧਰ ਦੀ ਰਸਤਾ ਸੀ। ਸੇਵਾ ਕਰਾਵਾਂਗੇ।
ਜਾਂ ਜਹੀ ਨਹੀਂ ਆਈ।
ਬਾਈ ਦਾ ਸੁੱਖ ਨਾਲ ਵੱਡਾ ਚੈਨਲ ਇਹਦਾ ਵੀ ਚਲੋ ਦੂਰ ਤੱਕ ਪਹੁੰਚੂਗੀ। ਬਾਕੀ ਉਹ ਮੁੰਡਾ ਕਾਲੇ ਕਿਆਂ ਤੋਂ ਵੀ ਆਊਗਾ ਵੀਡੀਓ ਵਾਲਾ। ਆਹ ਬਾਈ ਗਿਆਨੀ ਵੀ ਗਿਆ ਸੀ ਪਹਿਲੀ ਮੰਡੀ, ਬੜੂਖਿਆਂ ਤੋਂ ਤਾਂ ਜਾਂਦਾ ਹੀ ਰਹਿੰਦਾ ਤੇ ਤਾਂ ਇਹਨਾਂ ਦਾ ਆਪਦਾ ਚੈਨਲ ਹੈ ਮੰਨ ਵੀ।
ਬੜੁੱਖਾਂ ਤੋਂ ਜੀ।
ਸਾਰੇ ਚੈਨਲ ਵਾਲਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਚੈਨਲ ਕੋਈ ਬੜਾ ਨਹੀਂ ਕੋਈ ਛੋਟਾ ਨਹੀਂ, ਸਾਰੇ ਬਈ ਇੱਕ ਸਾਰੇ ਨੇ, ਸਭ ਦੇ ਚੈਨਲ ਚੱਲਣ, ਬੱਲੇ ਬੱਲੇ ਹੋਵੇ, ਸਭ ਦੀ ਵੀਡੀਓ ਬਣੇ। ਧੰਨਵਾਦ ਜੀ ਹੱਥ ਬੰਨ੍ਹ ਕੇ, ਸਤਿ ਸ੍ਰੀ।
ਹਾਂ ਜੀ।